ਅੱਜ ਆਪਾਂ ਗੱਲ ਕਰਾਂਗੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਦੇ ਜੀਵਨ ਦੀਆਂ ਕੁਝ ਝਲਕਾਂ ਬਾਰੇ, ਜਿੱਥੇ ਉਹਨਾਂ ਨੇ ਆਪਣੇ ਸਾਰੇ ਜੀਵਨ ਦੇ ਵਿੱਚ ਨਾਮ ਸਿਮਰਨ ਕੀਤਾ, ਨਾਮ ਸਿਮਰਨ ਕਰਾਇਆ, ਪ੍ਰਚਾਰ ਕੀਤਾ। ਉਹਨਾਂ ਨੇ ਸਾਖੀਆਂ ਸੁਣਾਈਆਂ ਇਤਿਹਾਸ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ, ਗੁਰਬਾਣੀ ਦੇ ਨਾਲ, ਸਿੱਖੀ ਦੇ ਨਾਲ ਸੰਗਤਾਂ ਨੂੰ ਜੋੜਿਆ। ਸਿਰਫ ਮਾਲਵੇ ਦੇ ਵਿੱਚ ਨਹੀਂ, ਸਿਰਫ ਪੰਜਾਬ ਦੇ ਵਿੱਚ ਨਹੀਂ, ਸਿਰਫ ਭਾਰਤ ਦੇ ਵਿੱਚ ਨਹੀਂ, ਬਲਕਿ ਵਿਦੇਸ਼ਾਂ ਦੇ ਵਿੱਚ ਉਸ ਸਮੇਂ ਜਦੋਂ ਕਿ ਸਿੱਖੀ ਦੇ ਪ੍ਰਚਾਰ ਦੀ ਬਹੁਤ ਜ਼ਿਆਦਾ ਲੋੜ ਸੀ, ਜਿਸ ਤਰ੍ਹਾਂ ਅੱਜ ਏ ਨਾਈਨਟੀਜ਼, ਫਿਫਟੀਜ਼ ਦੇ ਵਿੱਚ, ਸਿਕਸਟੀਜ਼ ਦੇ ਵਿੱਚ, ਸੈਵਨਟੀਜ਼ ਦੇ ਵਿੱਚ ਪੂਰਾ ਉਹਨਾਂ ਨੇ ਉਸ ਦੌਰਾਨ ਪ੍ਰਚਾਰ ਕੀਤਾ। ਤੇ ਵਿਦੇਸ਼ਾਂ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ ਨਾ ਕਿ ਕੈਨੇਡਾ, ਅਮਰੀਕਾ, ਯੂਕੇ ਵੀ ਜਿਹੜੇ ਪ੍ਰਫੁੱਲਿਤ ਦੇਸ਼ ਨੇ, ਜਿਹੜੇ ਡਿਵੈਲਪ ਕੰਟਰੀਜ਼ ਨੇ, ਸਿਰਫ ਉਹਨਾਂ ਦੇ ਵਿੱਚ ਨਹੀਂ ਗਏ, ਉਹ ਕੀਨੀਆ ਵੀ ਗਏ, ਉਹ ਸਾਊਥ ਏਸ਼ੀਅਨ ਕੰਟਰੀਜ਼ 'ਚ ਵੀ ਗਏ, ਉਹ ਅਫਰੀਕਨ ਕੰਟਰੀਜ਼ 'ਚ ਵੀ ਗਏ, ਉਹ ਗਰੀਬ ਦੇਸ਼ਾਂ 'ਚ ਵੀ ਗਏ। ਵੀ ਸਿੱਖੀ ਦੀ ਜੜ੍ਹਾਂ ਇੰਨੀਆਂ ਡੂੰਘੀਆਂ ਕਰ ਦੇਣੀਆਂ ਵੀ ਕੋਨੇ ਕੋਨੇ ਤੇ ਨਾਮ ਸਿਮਰਨ ਦਾ, ਸਿੱਖੀ ਦਾ, ਗੁਰਬਾਣੀ ਦਾ ਪ੍ਰਚਾਰ ਹੋਵੇ, ਇਹੋ ਜਿਹੀ ਉਹਨਾਂ ਦੀ ਵਿਜ਼ਨ ਸੀ। ਬਹੁਤੀਆਂ ਗੱਲਾਂ ਸ਼ਾਇਦ ਮੈਂ ਅੱਜ ਨਾ ਕਰਾਂ ਉਹਨਾਂ ਬਾਰੇ, ਕਿਸੇ ਨੂੰ ਯਕੀਨ ਹੋਵੇ ਜਾਂ ਨਾ ਹੋਵੇ, ਪਰ ਜਦੋਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉੱਨੀ ਸੌ ਪਚੱਤਰ ਉੱਨੀ ਸੌ ਪਚੱਤਰ ਨੂੰ ਉਹਦੇ ਵਿੱਚ ਜਦੋਂ ਲਾਸਟ ਟਾਈਮ ਉਹ ਇੰਗਲੈਂਡ ਗਏ ਸੀ, ਬਹੁਤ ਬਜ਼ੁਰਗ ਹੋ ਗਏ ਸਨ, ਬਹੁਤ ਬਿਰਧ ਅਵਸਥਾ ਸੀ, ਤੇ ਸੰਗਤਾਂ ਨੇ ਬਹੁਤ ਬੇਨਤੀ ਕੀਤੀ ਵੀ ਸੰਤ ਜੀ ਮਹਾਂਪੁਰਸ਼ੋਂ, ਵੀ ਹੁਣ ਆਪ ਜੀ ਬਜ਼ੁਰਗ ਹੋ ਗਏ ਹੋ, ਤੁਸੀਂ ਲਾਗੇ ਲਾਗੇ ਦੀਵਾਨ ਲਾਇਆ ਕਰੋ, ਕਿਉਂਕਿ ਸੰਗਤਾਂ ਦਾ ਪਿਆਰ ਬਹੁਤ ਸੀ, ਸੰਗਤਾਂ ਦਾ ਉਹਨਾਂ ਨਾਲ ਇੱਕ ਰਿਸ਼ਤਾ ਬਹੁਤ, ਇੱਕ ਬੌਂਡਿੰਗ ਬਹੁਤ ਉਹਨਾਂ ਦੇ ਨਾਲ ਸਟਰੋਂਗ ਸੀ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਨਾਲ। ਜਿਸ ਤਰ੍ਹਾਂ ਹੁੰਦਾ ਨਾ ਵੀ ਕਾਹਨ ਦੇ ਨਾਲ ਗੋਪੀਆਂ ਹੁੰਦੀਆਂ, ਜਾਂ ਜਿੱਦਾਂ ਸਮੁੰਦਰ ਦੇ ਨਾਲ ਲਹਿਰਾਂ ਹੁੰਦੀਆਂ, ਜਾਂ ਸੂਰਜ ਦੇ ਨਾਲ ਕਿਰਨਾਂ ਹੁੰਦੀਆਂ, ਇਸ ਤਰ੍ਹਾਂ ਦਾ ਪਿਆਰ ਸੀ ਉਹਨਾਂ ਦੇ ਨਾਲ ਸੰਗਤਾਂ ਦਾ। ਉਹਨਾਂ ਨੂੰ ਬੇਨਤੀ ਕੀਤੀ ਸੰਗਤਾਂ ਨੇ ਕਿ ਬਾਬਾ ਜੀ ਆਪ ਜੀ ਲਾਗੇ ਲਾਗੇ ਦੀਵਾਨ ਲਾਇਆ ਕਰੋ, ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਲਾ ਲਿਆ ਕਰੋ, ਜ਼ਿਆਦਾ ਸਫ਼ਰ ਨਾ ਕਰਿਆ ਕਰੋ, ਬਜ਼ੁਰਗ ਹੋ ਗਏ ਹੋ, ਸਿਹਤ ਦਾ ਧਿਆਨ ਰੱਖਿਆ ਕਰੋ। ਤੇ ਸੰਤ ਮਹਾਂਪੁਰਸ਼ਾਂ ਨੇ ਉਹਨਾਂ ਨੇ ਹੱਸ ਕੇ ਆਖ ਦੇਣਾ ਕਰਨਾ ਵੀ ਭਾਈ ਜਿੱਥੇ ਆਪ ਜੀ ਇੰਨਾ ਪਿਆਰ ਕਰਦੇ ਆ, ਵੀ ਵਿਦੇਸ਼ਾਂ ਵਾਲੇ ਵੀ ਪਿਆਰ ਕਰਦੇ ਆ, ਬਾਹਰਲੇ ਲੋਕੀ ਵੀ ਪਿਆਰ ਕਰਦੇ ਆ, ਉਹਨਾਂ ਕੋਲ ਵੀ ਜਾਣਾ ਪੈਂਦਾ, ਉਹ ਵੀ ਉਹਨਾਂ ਦੀ ਵੀ ਖਿੱਚ ਬਹੁਤ ਹੈ, ਪ੍ਰੇਮ ਬਹੁਤ ਹੈ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਉਸ ਸਮੇਂ ਜੇ ਮੈਂ ਇੰਗਲੈਂਡ ਦੀ ਗੱਲ ਕਰਾਂ, ਯੂਕੇ ਦੇ ਵਿੱਚ ਅੱਜ ਵੀ ਲੋਕੀ ਮਿਸਾਲਾਂ ਦਿੰਦੇ ਨੇ, ਯੂਕੇ ਦੇ ਵਿੱਚ ਖਾਸ ਕਰਕੇ ਤੇ ਯੂਰਪ ਦੇ ਵਿੱਚ ਜਿੰਨੀ ਸੰਗਤ ਨਾਈਨਟੀਨ ਸਿਕਸਟੀਜ਼ ਦੇ ਵਿੱਚ, ਸੈਵਨਟੀਜ਼ ਦੇ ਵਿੱਚ ਤੇ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਜੁੜੇ ਆ ਜਾਂ ਉਹਨਾਂ ਦੇ ਥਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੇ, ਉਹਨਾਂ ਦੇ ਥਰੂ ਗੁਰਬਾਣੀ ਦੇ ਨਾਲ ਜੁੜੇ, ਜੋ ਪ੍ਰਚਾਰ ਉਸ ਸਮੇਂ ਉਹਨਾਂ ਨੇ ਕੀਤਾ, ਲੱਖਾਂ ਸੰਗਤਾਂ ਉਸ ਸਮੇਂ, ਉਹ ਅੱਜ ਤੱਕ ਉਹ ਪਰਿਵਾਰ, ਅੱਜ ਤੱਕ ਉਹ ਪੀੜ੍ਹੀਆਂ, ਅੱਜ ਤੱਕ ਉਹ ਜਨਰੇਸ਼ਨ ਜਿਹੜੀਆਂ ਆ ਉਹ ਸਿੱਖੀ ਦੇ ਨਾਲ ਜੁੜੇ ਹੋਏ ਆ। ਗੱਲ ਬਹੁਤ ਹੀ ਲੰਬੀ ਨਾ ਖਿੱਚ ਰਹੇ, ਮੈਂ ਗੱਲ ਇਹ ਕਰਦਾ ਸੀ ਤੇ ਬਾਬਾ ਜੀ ਨੂੰ ਬਾਹਰੋਂ ਇੰਗਲੈਂਡ ਤੋਂ ਫਿਰ ਸੱਦਾ ਆਇਆ ਵੀ ਇੰਗਲੈਂਡ ਜਾਣਾ ਹੈ, ਉੱਥੇ ਦੀਵਾਨ ਲਾਉਣੇ ਨੇ, ਸਮਾਗਮ ਕਰਨੇ ਨੇ, ਅੰਮ੍ਰਿਤ ਸੰਚਾਰ ਹੋਣਾ, ਨਾਮ ਸਿਮਰਨ ਹੋਣਾ। ਤੇ ਮਹਾਂਪੁਰਸ਼ਾਂ ਨੂੰ ਸੰਗਤਾਂ ਨੇ ਪੁੱਛਿਆ, ਜਦੋਂ ਮਹਾਂਪੁਰਸ਼ ਗੱਡੀ 'ਚ ਬੈਠਣ ਲੱਗੇ ਬਾਬਾ ਈਸ਼ਰ ਸਿੰਘ ਜੀ, ਉਹਨਾਂ ਨੇ ਆਖਿਆ ਜੀ ਹੁਣ ਕਦੋਂ ਆਉਂਗੇ? ਬਹੁਤ ਸੰਗਤ ਵੈਰਾਗਮਈ ਹੋ ਕੇ ਮਿਲੀ, ਕਿਉਂਕਿ ਸੰਗਤ ਨੇ ਤਰਲਾ ਬਹੁਤ ਲਿਆ ਸੀ ਵੀ ਹੁਣ ਤੁਸੀਂ ਨਾ ਜਾਓ, ਹੁਣ ਤੁਸੀਂ ਨਾ ਜਾਓ, ਹੁਣ ਤੁਸੀਂ ਨਾ ਜਾਓ। ਉਹਨਾਂ ਨੇ ਆਖਿਆ, ਜਦੋਂ ਸੰਗਤ ਨੇ ਪੁੱਛਿਆ ਕਿ ਬਾਬਾ ਜੀ ਹੁਣ ਕਦੋਂ ਦਰਸ਼ਨ ਦਿਓਗੇ, ਹੁਣ ਕਦੋਂ ਤੁਹਾਡੇ ਦੀਦਾਰੇ ਹੋਣਗੇ, ਹੁਣ ਕਦੋਂ ਤੁਹਾਡੀ ਮਿੱਠੀ ਆਵਾਜ਼ ਦਾ ਜਿਹੜਾ ਕੀਰਤਨ ਆਪ ਜੀ ਕਰਦੇ ਆ, ਹੁਣ ਕਦੋਂ ਅਸੀਂ ਸੁਣ ਸਕਾਂਗੇ? ਤੇ ਮਹਾਂਪੁਰਸ਼ਾਂ ਨੇ ਗੱਡੀ 'ਚ ਬੈਠਿਆਂ ਨੇ ਧਾਰਨਾ ਪੜ੍ਹੀ, ਕਹਿੰਦੇ ਹੋਣਗੇ ਸਬੱਬਾਂ ਨਾਲ ਮੇਲੇ, ਨਦੀਆਂ ਤੇ ਨੀਰ ਵਿਛੜੇ। ਇਸ਼ਾਰਾ ਉਸੇ ਵੇਲੇ ਕਰ ਗਏ ਸੀ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਸੇ ਵੇਲੇ ਇਸ਼ਾਰਾ ਕਰ ਗਏ ਸੀ ਵੀ ਹੁਣ ਨਹੀਂ ਆਉਣਾ। ਕਹਿੰਦੇ ਨਦੀਆਂ ਤੇ ਨੀਰ, ਨਦੀ ਤੇ ਪਾਣੀ ਇਹ ਵਿਛੜ ਚੁੱਕੇ ਆ, ਕਹਿੰਦੇ ਸਬੱਬਾਂ ਨਾਲ ਮੇਲੇ ਹੋਣਗੇ ਜੇ ਹੋਏ। ਤੇ ਇਸੇ ਕੜੀ ਨੂੰ ਆਪਾਂ ਜੇ ਅੱਗੇ ਬਰਕਰਾਰ ਰੱਖੀਏ, ਇੰਗਲੈਂਡ ਜਦੋਂ ਗਏ ਲਾਸਟ ਟਾਈਮ, ਲਾਸਟ ਟੂਰ ਉਹਨਾਂ ਦਾ ਇੰਗਲੈਂਡ ਦਾ, ਮਹਾਂਪੁਰਸ਼ਾਂ ਦਾ, ਯੂਕੇ ਦੇ ਸਾਰੇ ਟੂਰ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਨੇ ਪ੍ਰਚਾਰ ਕੀਤਾ, ਜਿੱਥੇ ਜਿੱਥੇ ਉਹਨਾਂ ਦੇ ਸਮਾਗਮ ਹੋਏ, ਜਿੱਥੇ ਜਿੱਥੇ ਉਹਨਾਂ ਨੇ ਦੀਵਾਨ ਉਹਨਾਂ ਦੇ ਲੱਗੇ, ਲਾਸਟ ਟਾਈਮ ਜਿਹੜਾ ਦੀਵਾਨ ਲੱਗਿਆ ਉਹ ਮੈਂ ਵੀ ਨਹੀਂ ਦੱਸ ਸਕਦਾ, ਇੱਕ ਭਾਵਨਾ ਇਹੋ ਜਿਹੀ ਬਣ ਜਾਂਦੀ ਆ। ਉਹ ਵੀਡੀਓਜ਼ ਅੱਜ ਵੀ ਇੰਟਰਨੈਟ ਤੇ ਹੈਗੀਆਂ, ਜੇ ਕਿਸੇ ਨੇ ਵੀਡੀਓ ਦੇਖਣੀ ਹੋਵੇ ਨਾ, ਉਹ ਅੱਜ ਵੀ ਉਹ ਵੀਡੀਓਜ਼ ਇੰਟਰਨੈਟ ਤੇ ਹੈਗੀਆਂ, YouTube ਤੇ ਮਿਲਦੀਆਂ, ਰਾੜਾ ਸਾਹਿਬ ਤੋਂ ਮਿਲ ਜਾਂਦੀਆਂ, ਉਹ ਸੀ ਡੀ ਮਿਲ ਜਾਂਦੀ ਆ ਪੂਰੀ ਪ੍ਰੋਪਰ। ਤੇ ਕਿਸੇ ਦੇ ਘਰ ਦੇ ਬੈਕਯਾਰਡ 'ਚ ਬੈਠੇ ਸੀ ਸੰਤ ਮਹਾਂਪੁਰਸ਼, ਕੁਰਸੀ ਤੇ ਬੈਠੇ ਆ, ਸੰਗਤ ਬੈਠੀ ਆ ਥੱਲੇ, ਤੇ ਇੱਕ ਕਿਸੇ ਸੇਵਕ ਨੇ ਪੁੱਛ ਲਿਆ, ਕਿਸੇ ਪ੍ਰੇਮ ਵਾਲੇ ਨੇ ਪੁੱਛ ਲਿਆ ਕਿ ਮਹਾਂਪੁਰਸ਼ੋਂ, ਕਹਿੰਦੇ ਮੈਂ ਬਹੁਤ ਸੁਣਿਆ ਕਿ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਆ, ਜਿਹੜੇ ਸਾਧੂ ਸੰਤ ਹੁੰਦੇ ਆ, ਇਹਨਾਂ ਦਾ ਜਿਹੜਾ ਸਰੀਰ ਹੁੰਦਾ, ਜਿਹੜੀ ਇਹਨਾਂ ਦੀ ਦੇਹ ਹੁੰਦੀ ਆ, ਇਹਨਾਂ ਦੀ ਦੇਹੀ ਨੂੰ ਅਗਨ ਭੇਟ ਨਹੀਂ ਕੀਤਾ ਜਾਂਦਾ, ਜਲ ਪ੍ਰਵਾਹ ਕਰ ਦਿੱਤਾ ਜਾਂਦਾ। ਇਸ ਤਰ੍ਹਾਂ ਕਿਉਂ ਹੁੰਦਾ? ਤੇ ਮਹਾਂਪੁਰਸ਼ਾਂ ਨੇ ਅੱਗੋਂ ਆਖਿਆ, ਕਹਿੰਦੇ ਵੀ ਜਿਹੜੇ ਪਰਉਪਕਾਰੀ ਮਨੁੱਖ ਹੁੰਦੇ ਆ, ਜਿਹੜੇ ਸਾਧੂ ਸੰਤ ਹੁੰਦੇ ਆ, ਬੰਦਗੀ ਵਾਲੇ ਹੁੰਦੇ ਆ, ਇਹ ਸਾਰੀ ਜ਼ਿੰਦਗੀ ਜੀਵਾਂ ਦਾ ਭਲਾ ਲੋਚਦੇ ਆ, ਤੇ ਅੰਤ ਵਾਲੇ ਸਮੇਂ ਵੀ ਇਹਨਾਂ ਨੂੰ ਇਦਾਂ ਹੁੰਦਾ ਵੀ ਜਿਹੜੇ ਸਾਡਾ ਜਿਹੜਾ ਇਹ ਹੱਡ ਚੰਮ ਦਾ ਪਿੰਜਰ ਹੈ, ਜਿਹਨੂੰ ਭਗਤ ਰਵਿਦਾਸ ਜੀ ਕਹਿੰਦੇ ਆ, ਹਾਡ ਮਾਸ ਨਾਰੀ ਕੋ ਪਿੰਜਰ ਪੰਖੀ ਬਸੇ ਵਿਚਾਰਾ।
ਵੀ ਜਿਹੜਾ ਇਹ ਹੱਡੀਆਂ ਦਾ, ਮਾਸ ਦਾ, ਇਹ ਜਿਹੜਾ ਨਾੜੀਆਂ ਦਾ ਪਿੰਜਰਾ ਹੈ, ਜਿਹੜਾ ਖਾਲੀ ਸਰੀਰ, ਹੱਡ ਚੰਮ, ਇਹ ਵੀ ਸਾਡਾ ਜਿਹੜਾ ਹੈਗਾ ਲੇਖੇ ਲੱਗ ਜਾਵੇ ਤੇ ਇਹਨੂੰ ਡੱਡੀਆਂ ਮੱਛੀਆਂ ਉੱਥੇ ਸਮੁੰਦਰ ਵਿੱਚ ਖਾ ਲੈਣ। ਇਹ ਵੀ ਜਿਹੜਾ ਜਾਂਦੇ ਟਾਈਮ ਵੀ ਇਹ ਜਿਹੜਾ ਸਰੀਰ ਹੈ, ਜਿਹੜਾ ਖਾਲੀ ਸਰੀਰ, ਜਿਹੜੀ ਇਹ ਕਾਇਆ, ਇਹ ਲੇਖੇ ਲੱਗ ਜੇ। ਤੇ ਇਸੇ ਕਰਕੇ ਜਿਹੜਾ ਆ ਮਹਾਂਪੁਰਸ਼ਾਂ ਦੇ ਸਰੀਰ ਨੂੰ, ਪਰਉਪਕਾਰੀ ਜੀਵਾਂ ਦੇ ਜਿਹੜੇ ਸਰੀਰ ਨੂੰ ਜਲ ਪ੍ਰਵਾਹ ਕੀਤਾ ਜਾਂਦਾ। Then ਉਸ ਤੋਂ ਬਾਅਦ ਉਸੇ ਮਨੁੱਖ ਨੇ ਪੁੱਛਿਆ, ਉਸੇ ਸੇਵਕ ਨੇ ਉਸੇ ਪੁੱਛ ਲਿਆ ਪ੍ਰੇਮ ਵਾਲੇ ਨੇ ਵੀ ਜੀ ਮੈਂ ਕਦੀ ਵੀ ਕਦੀ ਕਿਸੇ ਸੰਤ ਦਾ, ਕਦੀ ਕਿਸੇ ਮਹਾਂਪੁਰਖ ਦਾ ਜਿਹੜਾ ਸਰੀਰ ਆ ਉਹ ਜਲ ਪ੍ਰਵਾਹ ਹੁੰਦਾ ਨਹੀਂ ਵੇਖਿਆ, ਵੀ ਮੈਂ ਨਹੀਂ ਕਦੀ ਵੇਖਿਆ ਕਦੀ ਕਿਸੇ ਸਾਧੂ ਸੰਤ ਦਾ ਸਰੀਰ ਜਲ ਪ੍ਰਵਾਹ ਪ੍ਰਵਾਹ ਕੀਤਾ ਹੋਵੇ, ਜਾਂ ਕਦੀ ਮੈਂ ਇਸ ਤਰ੍ਹਾਂ ਦਾ ਕੋਈ ਦ੍ਰਿਸ਼ ਨਹੀਂ ਵੇਖਿਆ। ਤੇ ਮਹਾਂਪੁਰਸ਼ ਕੁਰਸੀ ਤੋਂ ਉੱਠੇ ਤੇ ਕੁਰਸੀ ਤੋਂ ਉੱਠੇ, ਸੰਗਤ ਵੀ ਉੱਠ ਪਈ, ਉੱਠ ਕੇ ਤੇ ਉਹਦੇ ਮੋਢੇ ਤੇ ਹੱਥ ਰੱਖਿਆ ਜਿੱਦਾਂ ਆਪਾਂ ਸੁਣਿਆ, ਤੇ ਮੁਸਕਰਾਏ, ਕਹਿੰਦੇ ਵੀ ਤੁਹਾਨੂੰ ਛੇਤੀ ਦਿਖਾ ਦਿਆਂਗੇ। ਤੁਸੀਂ ਹੈਰਾਨੀ ਦੀ ਗੱਲ ਦੇਖੋ, ਪਹਿਲਾਂ ਜਦੋਂ ਰਾੜਾ ਸਾਹਿਬ ਤੋਂ ਤੁਰੇ ਉਦੋਂ ਉਹਨਾਂ ਨੇ ਧਾਰਨਾ ਪੜ੍ਹੀ, ਸੰਗਤਾਂ ਨੇ ਪੁੱਛਿਆ ਕਿ ਤੁਸੀਂ ਦੁਬਾਰਾ ਕਦੋਂ ਆਓਗੇ ਬਾਬਾ ਜੀ, ਕਦੋਂ ਤੁਹਾਡੇ ਦੀਦਾਰੇ ਹੋਣਗੇ, ਕਦੋਂ ਤੁਹਾਡੇ ਦੀਵਾਨ ਰਾੜਾ ਸਾਹਿਬ 'ਚ ਮੁੜ ਤੋਂ ਲੱਗਣਗੇ, ਛੇਤੀ ਆ ਜਿਓ। ਤੇ ਮਹਾਂਪੁਰਸ਼ਾਂ ਨੇ ਗੱਡੀ 'ਚ ਬੈਠਿਆਂ ਨੇ ਧਾਰਨਾ ਪੜ੍ਹੀ, ਹੋਣਗੇ ਸਬੱਬਾਂ ਨਾਲ ਮੇਲੇ, ਨਦੀਆਂ ਤੇ ਨੀਰ ਵਿਛੜੇ। ਤੇ ਜਦੋਂ ਆਫਟਰਵਰਡਸ ਜਦੋਂ ਇੰਗਲੈਂਡ ਗਏ, ਉੱਥੇ ਵੀ ਉਹਨਾਂ ਨੇ ਸੇਮ ਇੱਕ ਜਿੱਦਾਂ ਹੁੰਦਾ ਨਾ ਪ੍ਰਮਾਤਮਾ ਵੱਲੋਂ ਹੁੰਦਾ, ਬੰਦਗੀ ਵਾਲੇ ਮਨੁੱਖਾਂ ਨੂੰ ਪਤਾ ਹੁੰਦਾ ਵੀ ਕਦੋਂ ਅਸੀਂ ਸੰਸਾਰ ਤੋਂ ਚਲੇ ਜਾਣਾ। ਨਾਮ ਸਿਮਰਨ ਵਾਲੇ ਜੀਵਾਂ ਨੂੰ ਸਭ ਪਤਾ ਹੁੰਦਾ ਵੀ ਅਸੀਂ ਸੰਸਾਰ ਤੋਂ ਕਦੋਂ ਜਾਣਾ, ਅਸੀਂ ਕਦੋਂ ਇਹ ਜਿਹੜੀ ਸਾਡਾ ਜਿਹੜਾ ਸਰੀਰ ਆ, ਮਨੁੱਖੀ ਜਿਹੜੀ ਦੇਹੀ ਮਿਲੀ ਆ, ਕਦੋਂ ਇਹਨੂੰ ਛੱਡ ਦੇਣਾ। ਕਿਉਂਕਿ ਉਹ ਜਿਹੜੀਆਂ ਤਾਰਾਂ ਹੁੰਦੀਆਂ ਸਿੱਧਾ ਅਕਾਲ ਪੁਰਖ ਦੇ ਨਾਲ ਹੁੰਦੀਆਂ। ਉਹ ਸਾਡੇ ਵਰਗਾ ਸਿਸਟਮ ਥੋੜ੍ਹਾ ਹੁੰਦਾ, ਸਾਨੂੰ ਤਾਂ ਇਹ ਨਹੀਂ ਪਤਾ ਸੀ ਕਦੋਂ ਕਿੱਥੇ ਚੱਲੇ ਤੇ ਕਿੱਥੇ ਦੀ ਕਿੱਥੇ ਪਹੁੰਚ ਗਏ, ਸਾਡੇ ਵਰਗਿਆਂ ਨੂੰ ਕੁਛ ਵੀ ਨਹੀਂ ਪਤਾ ਹੁੰਦਾ। ਤੇ ਸੇਮ ਨਾਈਟ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੇ ਇੰਗਲੈਂਡ ਦੇ ਵਿੱਚ ਆਪਣਾ ਜਿਹੜਾ ਪੰਜਾਂ ਤੱਤਾਂ ਦਾ ਜਿਹੜਾ ਸਰੀਰ ਸੀ ਉਹ ਛੱਡਿਆ, ਆਪਣੀ ਦੇਹੀ ਛੱਡੀ, ਆਪਣਾ ਚੋਲਾ ਛੱਡਿਆ। ਤੇ ਮਹਾਂਪੁਰਸ਼ਾਂ ਨੇ ਜਿਹੜੀ ਧਾਰਨਾ ਪੜ੍ਹੀ ਸੀ, ਹੋਣਗੇ ਸਬੱਬਾਂ ਨਾਲ ਮੇਲੇ, ਨਦੀਆਂ ਤੇ ਨੀਰ ਵਿਛੜੇ, ਤੇ ਮਹਾਂਪੁਰਸ਼ਾਂ ਦਾ ਸਰੀਰ ਇੰਗਲੈਂਡ ਤੋਂ ਬਾਏ ਪਲੇਨ ਇੱਥੇ ਦਿੱਲੀ ਏਅਰਪੋਰਟ ਤੇ ਆਇਆ। Then ਉਸ ਤੋਂ ਬਾਅਦ ਰਾੜਾ ਸਾਹਿਬ ਉਹਨਾਂ ਦੀ ਸਰੀਰ ਉਹਨਾਂ ਦਾ ਰਾੜਾ ਸਾਹਿਬ ਗਿਆ। ਮਹਾਂਪੁਰਸ਼ ਦੇਖ ਲਓ ਵੀ ਜੋ ਉਹਨਾਂ ਦੇ ਬਚਨ ਸੀ, ਜੋ ਉਹਨਾਂ ਨੇ ਕਹਿਣੀ ਕਰਨੀ ਦੇ ਉਹਨਾਂ ਦੇ ਮਹਾਂਪੁਰਸ਼ ਆਪ ਰਹੇ, ਤੇ ਕਿੰਨਾ ਤੇਜ ਪ੍ਰਤਾਪ ਸੀ ਉਹਨਾਂ ਦਾ। ਅੱਜ ਤੱਕ ਇੰਗਲੈਂਡ ਦੇ ਵਿੱਚ, ਅੱਜ ਤੱਕ ਇੱਥੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਬਹੁਤ ਜਿਹੜੇ ਪੁਰਾਣੇ ਪਰਿਵਾਰ ਜਿਹੜੇ ਸਿਕਸਟੀਜ਼ ਤੋਂ ਸੈਵਨਟੀਜ਼ ਦੇ ਵਿੱਚ ਜਾਂ ਅਰਲੀ ਨਾਈਨਟੀਨ ਫਿਫਟੀਜ਼ ਦੇ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਤੇ ਅੱਜ ਉਹ ਗਵਾਹੀ ਭਰਦੇ ਆ ਕਿ ਜਿਹੜੀ ਇਹ ਸਾਡੇ ਤੇ ਬਖਸ਼ਿਸ਼ ਹੋਈ ਆ ਸਤਿਗੁਰਾਂ ਦੀ, ਇਹ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਥਰੂ ਹੋਈ ਆ।